ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਤਰਫੋਂ ਗਊ ਸੇਵਾ ਦਾ ਸੰਕਲਪ ਮੁਹਿੰਮ ਤਹਿਤ ਫੋਕਲ ਪੁਆਇੰਟ ਸਥਿਤ ਗਊਸ਼ਾਲਾ ਦੇ ਅਹਾਤੇ ਦੇ ਵਿੱਚ 4 ਪਰਿਵਾਰਾਂ ਨੇ ਗਊਆਂ ਦੀ ਸੇਵਾ ਕਰਨ ਦਾ ਪ੍ਰਣ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਫੋਕਲ ਪੁਆਇੰਟ ਦੇ ਮੁਖੀ ਸੰਦੀਪ ਖੋਸਲਾ ਨੇ ਕਿਹਾ ਕਿ ਜੋ ਵੀ ਗਊ ਮਾਤਾ ਹੈ, ਗਊ ਪ੍ਰੇਮੀਆਂ ਦੇ ਯੋਗਦਾਨ ਦੇ ਤੌਰ ਤੇ ਅਸੀਂ ਸ਼ਹਿਰ ਦੀ ਗਊ ਮਾਤਾ ਨੂੰ ਆਪਣੇ ਗਊ ਆਸਰਾ ਦੇ ਵਿੱਚ ਲੈ ਕੇ ਜਾਵਾਂਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇੱਕ ਦਿਨ ਅਜਿਹਾ ਵੀ ਆਵੇਗਾ ਕਿ ਸ਼ਹਿਰ ਦੇ ਵਿੱਚ ਕੋਈ ਵੀ ਬੇਸਹਾਰਾ ਗਾਂ ਨਹੀਂ ਮਿਲੇਗੀ। ਇਹ ਪ੍ਰਤੀ ਮਹੀਨਾ ਹੈ, ਜਿਸ 'ਚ ਹਰ ਪਰਿਵਾਰ ਗਊ ਨੂੰ ਸੇਵਾ ਦੇ ਲਈ ਗਊ ਆਸਰਾ ਦੇ ਵਿੱਚ ਲੈ ਕੇ ਜਾ ਸਕਦਾ ਹੈ ਅਤੇ ਗਊਆਂ ਦੀ ਸੇਵਾ ਵੀ ਕਰ ਸਕਦਾ ਹੈ, ਗਊਆਂ ਦੀ ਸੇਵਾ ਦੇ ਨਾਲ ਪੁੰਨ ਪ੍ਰਾਪਤ ਕਰ ਸਕਦਾ ਹੈ। ਇਸ ਤੋਂ ਇਲਾਵਾ ਉਹਨਾਂ ਅੱਗੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਮੇਰਾ ਨਾਮ ਗੌਰਵ ਅਗਰਵਾਲ ਹੈ। ਮੈਂ ਬੜਾ ਧੰਨਵਾਦੀ ਹਾਂ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦਾ, ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ, ਗਊ ਮਾਤਾ ਦੀ, ਗੋਪਾਲਾ ਜੀ ਦੀ ਸੇਵਾ ਦਾ। ਅੱਜ ਉਹਨਾਂ ਨੇ ਮੇਰੇ ਕੋਲ ਸੰਕਲਪ ਕਰਾ ਕੇ ਮੈਂ ਆਪਣੇ ਸਪਰਿਵਾਰ ਇੱਥੇ ਆਇਆ, ਤਾਂ ਕਿ ਆਪਾਂ ਜਿਹੜੇ ਸਾਡੇ ਠਾਕੁਰ ਜੀ ਦੀ ਗੋਪਾਲਾ ਜੀ ਹੈ, ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਤੇ ਨਾਲ ਮੈਂ ਆਪਣੇ ਅੰਮ੍ਰਿਤਸਰ ਦੇ ਆਪਣਾ ਵਸਨੀਕਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਤੁਸੀਂ ਇਸ ਅਭਿਆਨ ਦੇ ਵਿੱਚ ਮੇਰੇ ਨਾਲ ਜੁੜੋ, ਆਪਣੇ ਨਵਲ ਜੀ ਦੇ ਨਾਲ, ਸੰਦੀਪ ਖੋਸਲਾ ਜੀ ਦੇ ਨਾਲ, ਸਾਡੇ ਗਊਸ਼ਾਲਾ ਦੇ ਪ੍ਰਧਾਨ ਸੰਤੋਸ਼ ਗੁਪਤਾ ਜੀ ਦੇ ਨਾਲ ਜੁੜੋ, ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੇ ਸਨਾਤਨ ਧਰਮ ਦਾ ਪ੍ਰਚਾਰ ਕਰੀਏ ਤੇ ਔਰ ਲੋਕਾਂ ਨੂੰ, ਆਉਣ ਵਾਲੀ ਜਿਹੜੀ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਵੀ ਇਸ ਗੱਲ ਦਾ ਪ੍ਰੋਤਸਾਹਨ ਕਰੀਏ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨੀ ਹੈ। ਧੰਨਵਾਦ।
ਅਸੀਂ ਜਿਹੜੀ ਮੁਹਿੰਮ ਕੀਤੀ ਸੀ ਕਿ ਅੰਮ੍ਰਿਤਸਰ ਨੂੰ ਅਸੀਂ ਜਿਹੜੀ ਲਾਚਾਰ ਗੋ ਮੁਕਤ ਕਰਨਾ, ਜਿਹੜੀਆਂ ਲਾਚਾਰ ਗਾਵਾਂ ਉਹ ਅਸੀਂ ਅੰਮ੍ਰਿਤਸਰ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਨਾ ਰਹਿਣ। ਸਾਨੂੰ ਅੰਮ੍ਰਿਤਸਰ ਦੇ ਲੋਕ ਸਾਡਾ ਬਹੁਤ ਸਹਿਯੋਗ ਕਰ ਰਹੇ ਆ। ਜਿਸ ਤਰ੍ਹਾਂ ਪਿਛਲੇ ਸੰਡੇ, ਉਸ ਤੋਂ ਪਿਛਲੇ ਸੰਡੇ ਪ੍ਰੋਗਰਾਮ ਹੋਇਆ, ਅੱਜ ਫੇਰ 8 ਲੋਕ, 8 ਗਾਵਾਂ ਗੋਦ ਲਿੱਤੀਆਂ ਗਈਆਂ, ਜਿਹਦੇ ਨਾਲ ਕਿ ਗਊ ਸੇਵਾ ਦੇ ਵਿੱਚ ਬੜਾ ਜ਼ਿਆਦਾ ਯੋਗਦਾਨ ਮਿਲ ਰਿਹਾ। ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਗੋ ਰਕਸ਼ਾ ਨਾਲੋਂ ਵੀ ਜ਼ਿਆਦਾ ਜ਼ਰੂਰੀ ਹੈ ਗੋ ਸੇਵਾ। ਗੋ ਰਕਸ਼ਾ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਗੋ ਸੇਵਾ ਕਰੀਏ। ਇਹ ਨਹੀਂ ਕਿ ਅਸੀਂ ਗੋ ਰਕਸ਼ਾ ਕਰਦੇ ਕਰਦੇ ਗਾਵਾਂ ਨੂੰ ਸੜਕਾਂ ਤੇ ਛੱਡ ਦਈਏ ਭੁੱਖੇ ਮਰਨ ਵਾਸਤੇ। ਸਾਨੂੰ ਜਿੰਨੀ ਵੀ ਗੋ ਰਕਸ਼ਾ ਹੈਗੀ ਆ, ਉਹ ਗੋ ਸੇਵਾ ਨਾਲ ਹੀ ਸੰਭਵ ਹੈ। ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਹੈ ਕਿ ਗਾਵਾਂ ਨੂੰ ਗਊਸ਼ਾਲਾ ਵਿੱਚ ਲਿਆਂਦਾ ਜਾਵੇ ਤੇ ਉਹਨਾਂ ਦੀ ਸੇਵਾ ਕੀਤੀ ਜਾਵੇ।
ਮੌਕਾ ਮਿਲਿਆ, ਸਾਡੇ ਵੱਡੇ ਭਾਈ ਸਾਹਿਬ ਸੰਦੀਪ ਖੋਸਲਾ ਜੀ ਨੇ ਸਾਨੂੰ ਮੌਕਾ ਪ੍ਰਦਾਨ ਕੀਤਾ। ਅਸੀਂ ਇਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਇਹਨਾਂ ਦੇ ਆਭਾਰੀ ਹਾਂ ਕਿ ਇਹ ਗਊਸ਼ਾਲਾ ਨਾਲ ਆਪ ਜੁੜੇ ਹੈ ਔਰ ਆਪਣੀ ਮਿਹਨਤ ਨਾਲ, ਆਪਣੀ ਹਿੰਮਤ ਨਾਲ ਹੋਰ ਲੋਕਾਂ ਨੂੰ ਨਾਲ ਜੋੜ ਰਹੇ ਆ। ਅਸੀਂ ਵੀ ਉਹਨਾਂ ਦੇ ਵਿੱਚੋਂ ਇੱਕ ਤੁੱਛ ਪ੍ਰਾਣੀ ਹੈਗੇ ਆ। ਪਰਮਾਤਮਾ ਇਹਨਾਂ ਨੂੰ ਬਹੁਤ ਖੁਸ਼ ਰੱਖੇ ਤੇ ਇਹਨਾਂ ਨੇ ਸਾਨੂੰ ਜਿਹੜਾ ਇੱਕ ਗਊ ਮਾਤਾ ਦੀ ਸੇਵਾ ਕਰਨ ਦਾ ਸੁਭਾਗਿਆ ਪ੍ਰਾਪਤ ਦਿੱਤਾ ਹੈ, ਅਸੀਂ ਉਸ ਕੰਮ ਦੇ ਵਿੱਚ ਕਾਮਯਾਬ ਰਹੀਏ ਔਰ ਵੱਧ ਚੜ੍ਹ ਕੇ ਗਊ ਮਾਤਾ ਦੀ ਸੇਵਾ ਕਰੀਏ। ਇਹੋ ਹੀ ਮੇਰੀ ਬੇਨਤੀ ਜੀ। ਜੈ ਗਊ ਮਾਤਾ।
ਮਾਤਾ ਕੀ ਜੈ। ਅੱਜ ਤੀਸਰਾ ਇਤਵਾਰ ਹੈ, ਜਿਹੜਾ ਅਸੀਂ ਪ੍ਰਭੂ ਦੇ ਆਸ਼ੀਰਵਾਦ ਨਾਲ ਅਸ਼ਵਮੇਧ ਯੱਗ ਸ਼ੁਰੂ ਕੀਤਾ ਸੀ। ਪ੍ਰਭੂ ਨੇ ਜਿਹੜੀ ਸਾਡੀ ਜ਼ਿੰਮੇਵਾਰੀ ਲਾਈ ਸੀ, ਅਸੀਂ ਉਹਦੇ ਵਿੱਚ ਦੇਖਿਆ ਕਿ ਸਾਰੇ ਇੰਡਸਟਰੀਲਿਸਟ, ਵਪਾਰੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਭਾਗ ਲੈ ਰਹੇ ਆ। ਮੈਂ ਤੇ ਇੰਨੀ ਇਮੋਸ਼ਨਸ ਲੋਕਾਂ ਦੀ ਦੇਖ ਕੇ ਬੜਾ ਹੈਰਾਨ ਹੋਇਆ ਔਰ ਐਸਾ ਰੁਝਾਨ ਪ੍ਰਭੂ ਚੇਤਨਾ ਕਿੱਦਾਂ ਪੈਦਾ ਕਰਦਾ ਲੋਕਾਂ ਦੇ ਵਿੱਚ ਕਿ ਲੋਕ ਇੱਕ ਗਊ, ਪੰਜ ਗਊ, 11, 51 ਗਊਆਂ ਵੀ ਲੈਣ ਵਾਲੇ, ਗੋਦ ਲੈਣ ਵਾਲੇ ਸਾਡੇ ਕੋਲ ਇੰਡਸਟਰੀਲਿਸਟ ਆਏ ਆ ਔਰ ਅੱਗੇ ਵੱਧ ਕੇ ਲੋਕ ਇਹਦੇ 'ਚ ਪਾਰਟੀਸਪੇਟ ਕਰ ਰਹੇ ਆ ਤੇ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਔਰ ਇਹ ਕਰਮਾਂ ਵਾਲੇ ਨੂੰ ਸੇਵਾ ਮਿਲਦੀ ਹੈ, ਜਿਨ੍ਹਾਂ ਨੂੰ ਇਹ ਚੇਤਨਾ ਆਈ ਹੈ, ਜਿਹੜੇ ਇਸ ਅਸ਼ਵਮੇਧ ਯੱਗ 'ਚ ਜੁੜੇ ਆ, ਪ੍ਰਭੂ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਔਰ ਮੈਂ ਰਿਕੁਐਸਟ ਕਰਾਂਗਾ ਕਿ ਬਾਕੀ ਵੀ ਮੇਰੇ ਸਨਅਤਕਾਰ ਵੀਰ, ਇੰਡਸਟਰੀਲਿਸਟ ਵੀਰ ਇਸ ਕੰਮ ਦੇ ਵਿੱਚ ਅੱਗੇ ਆਉਣ ਤੇ ਤਾਂ ਕਿ ਅਸੀਂ ਸਾਰੇ ਮਿਲ ਕੇ ਗਊ ਮਾਤਾ ਦੀ ਸੇਵਾ ਕਰ ਸਕੀਏ ਤੇ ਜਿਹੜੀਆਂ ਗਊ ਮਾਤਾ ਸੜਕਾਂ ਤੇ ਲਵਾਰਿਸ ਘੁੰਮ ਰਹੀਆਂ ਔਰ ਜਿਹੜਾ ਕੂੜਾ ਖਾ ਰਹੀਆਂ ਜਾਂ ਐਕਸੀਡੈਂਟ ਦਾ ਕਾਰਨ ਬਣ ਰਹੀਆਂ, ਅਸੀਂ ਸਾਰੀਆਂ ਹੀ ਗਊਆਂ ਨੂੰ ਆਪਣੀ ਗਊਸ਼ਾਲਾ 'ਚ ਲਿਆ ਕੇ ਤੇ ਉਹਨਾਂ ਨੂੰ ਇੱਕ ਸਨਮਾਨਿਤ ਜਗ੍ਹਾ ਦੇ ਕੇ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਅਸ਼ਵਮੇਧ ਯੱਗ ਦੇ ਵਿੱਚ ਪਾਰਟੀਸਪੇਟ ਕਰਕੇ ਸਾਰੇ ਭਾਗਿਆਸ਼ਾਲੀ ਬਣਨ ਨੂੰ ਸਾਰਿਆਂ ਤੇ ਪ੍ਰਭੂ ਮਿਹਰ ਕਰੇ। ਔਰ ਮੈਂ ਇਹ ਵੀ ਕਹਾਂਗਾ ਕਿ ਜਿਹੜਾ ਮਹੀਨਾ ਚੱਲ ਰਿਹਾ, ਇਹ ਸ਼੍ਰੀ ਰਾਮ ਜੀ ਦਾ ਮਹੀਨਾ ਹੈ ਔਰ ਪੂਰਾ ਇੰਡੀਆ ਦੇ ਵਿੱਚ ਹੀ, ਪੂਰੇ ਵਿਸ਼ਵ ਦੇ ਵਿੱਚ ਰਾਮਮਈ ਵਾਤਾਵਰਨ ਬਣਿਆ ਹੋਇਆ ਹੈ, ਕਿਉਂਕਿ 22 ਜਨਵਰੀ ਨੂੰ ਰਾਮ ਜੀ 500 ਸਾਲਾਂ ਦੇ ਬਾਅਦ ਵਿਰਾਜਮਾਨ ਹੋ ਰਹੇ ਹੈ। ਉਹ ਮੈਂ ਸਮਝਦਾ ਕਿ ਇਹ ਪੂਰੇ ਵਿਸ਼ਵ ਵਾਸਤੇ ਇੱਕ ਕਲਿਆਣ ਦਾ ਟਾਈਮ ਹੈ। ਅਸੀਂ ਤੇ ਸੁਣਦੇ ਸੀ ਜਦੋਂ ਸ਼੍ਰੀ ਰਾਮ ਜੀ ਅਯੋਧਿਆ 'ਚ ਆਏ ਸੀ ਤੇ ਲੋਕਾਂ ਨੇ ਦੀਵਾਲੀ ਮਨਾਈ ਸੀ ਤੇ ਅਸੀਂ ਲੋਕ ਦੀਵਾਲੀ ਮਨਾਉਂਦੇ ਸੀ। ਅੱਜ ਤੇ ਪ੍ਰਤੱਖ ਹੈ, ਅਸੀਂ ਦੇਖ ਰਹੇ ਹਾਂ ਕਿ ਸਾਡੇ ਸਾਹਮਣੇ ਸ਼੍ਰੀ ਰਾਮ ਜੀ ਵਿਰਾਜਮਾਨ ਹੋਣਗੇ ਤੇ ਅਸੀਂ ਉਹਨਾਂ ਅੱਗੇ ਅਰਦਾਸ ਕਰਾਂਗੇ, ਸਾਡੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਮਿਲੇਗਾ। ਤੇ ਮੈਂ ਜ਼ਰੂਰ ਰਿਕੁਐਸਟ ਕਰਾਂਗਾ ਆਪਣੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕਿ ਵੱਧ ਚੜ੍ਹ ਕੇ ਇਸ ਜਿਹੜੀ 22 ਤਰੀਕ ਦਾ ਦਿਨ ਹੈ, ਉਹਨੂੰ ਦੀਵਾਲੀ ਤੋਂ ਵੀ 10 ਗੁਣਾ ਵੱਧ ਅਸੀਂ ਮਨਾਈਏ। ਅਸੀਂ ਕੀ ਕਰ ਸਕਦੇ ਹਾਂ, ਅਸੀਂ ਸੋਚੀਏ ਅਸੀਂ ਕੀ ਦੇ ਸਕਦੇ ਹਾਂ। ਅਸੀਂ ਲੰਗਰ ਲਗਾਈਏ, ਅਸੀਂ ਮੰਦਰਾਂ 'ਚ ਪੂਜਾ ਕਰੀਏ, ਅਸੀਂ ਆਪਣੇ ਘਰ ਨੂੰ ਦੀਵਾਲੀ ਵਾਂਗ ਸਜਾਈਏ, ਆਪਣੀਆਂ ਫੈਕਟਰੀਆਂ ਨੂੰ ਸਜਾਈਏ, ਦੀਪਮਾਲਾ ਕਰੀਏ, ਪਟਾਕੇ ਚਲਾਈਏ, ਮਠਾਈਆਂ ਵੰਡੀਏ ਔਰ ਸਭ ਤੋਂ ਵਧੀਆ ਗੱਲ ਕੀਰਤਨ ਕਰੀਏ, ਪ੍ਰਭੂ ਦਾ ਗੁਣਗਾਨ ਕਰੀਏ, ਪ੍ਰਭੂ ਦਾ ਹਰ ਜਗ੍ਹਾ ਪ੍ਰਚਾਰ ਕਰੀਏ। ਇਹ ਸਾਡਾ ਫਰਜ਼ ਹੈ। ਅਸੀਂ ਕੀ ਨਹੀਂ ਕਰ ਸਕਦੇ? ਪ੍ਰਭੂ ਨੇ ਸਾਨੂੰ ਸਭ ਕੁਝ ਦਿੱਤਾ। ਤੇ ਅੱਜ ਜੇ ਸ਼੍ਰੀ ਰਾਮ ਜੀ ਦੇ ਆਦਰਸ਼ਾਂ ਨੂੰ ਲੈ ਕੇ ਅਸੀਂ ਅੱਗੇ ਵਧੀਏ ਔਰ ਉਸ ਦਿਨ ਨੂੰ ਧੂਮਧਾਮ ਨਾਲ ਮਨਾਈਏ। ਜੈ ਸ਼੍ਰੀ ਰਾਮ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।